ਬੁਢਲਾਡਾ ਸ਼ਹਿਰ ਦੇ ਵਾਰਡ ਨੰਬਰ ਸੋਲਾਂ ਤੇ ਅਠਾਰਾਂ ਵਿੱਚ ਲੱਗੇ ਕੂੜੇ ਦੇ ਡੰਪ ਨੂੰ ਲੈ ਕੇ ਅੱਜ ਸਿਆਸੀ ਹਲਕਿਆਂ ਵਿੱਚ ਹਲਚਲ ਦੇਖਣ ਨੂੰ ਮਿਲੀ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਅੱਜ ਆਪਣੀ ਪੂਰੀ ਟੀਮ ਸਮੇਤ ਵਾਰਡ ਵਾਸੀਆਂ ਦੀਆਂ ਸਮੱਸਿਆਵਾਂ ਸੁਣਨ ਮੌਕੇ ਤੇ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ਸ਼ਹਿਰੀ ਪ੍ਰਧਾਨ ਕਰਮਜੀਤ ਸਿੰਘ ਮਾਘੀ, ਸਰਦਾਰ ਤਾਰਾ ਸਿੰਘ ਵਿਰਦੀ, ਰਜਿੰਦਰ ਸਿੰਘ ਝੰਡਾ ਸਮੇਤ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਹਾਜ਼ਰ ਰਹੀ। ਡਾਕਟਰ ਨਿਸ਼ਾਨ ਸਿੰਘ ਨੇ ਮੌਕੇ ਤੇ ਨਗਰ ਕੌਂਸਲ ਪ੍ਰਸ਼ਾਸਨ ਅਤੇ ਜ਼ਿੰਮੇਵਾਰ ਨਾਗਰਿਕਾਂ ਦੀ ਨਲਾਇਕੀ ਉੱਤੇ ਸਖਤ ਨਾਰਾਜ਼ਗੀ ਜਤਾਈ। ਉਹਨਾਂ ਕਿਹਾ ਕਿ ਗਿੱਲਾ ਤੇ ਸੁੱਕਾ ਕੂੜਾ ਵੱਖ-ਵੱਖ ਥਾਵਾਂ ਤੇ ਰੱਖਣ ਦੀ ਥਾਂ ਸਾਰਾ ਕੂੜਾ ਇੱਕੋ ਜਗ੍ਹਾ ਤੇ ਸੁੱਟਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਕੂੜੇ ਕਾਰਨ ਗੰਦੇ ਲਿਫਾਫੇ ਉੱਡਦੇ ਨੇ, ਤੇਜ਼ ਬਦਬੂ ਆਉਂਦੀ ਹੈ ਤੇ ਕੂੜੇ ਨੂੰ ਅੱਗ ਲੱਗਣ ਨਾਲ ਨਿਕਲਦਾ ਧੂੰਆਂ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ ਹੈ, ਜਿਸ ਨਾਲ ਇਲਾਕਾ ਵਾਸੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਡਾਕਟਰ ਨਿਸ਼ਾਨ ਸਿੰਘ ਨੇ ਵਾਰਡ ਵਾਸੀਆਂ ਨੂੰ ਭਰੋਸਾ ਜਤਾਇਆ ਕਿ ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਤਾਂ ਇਹ ਕੂੜੇ ਦਾ ਡੰਪ ਸ਼ਹਿਰ ਤੋਂ ਬਾਹਰ ਸ਼ਿਫਟ ਕੀਤਾ ਜਾਵੇਗਾ ਤੇ ਲੋਕਾਂ ਨੂੰ ਰਾਹਤ ਦਿਵਾਈ ਜਾਵੇਗੀ। ਫਿਲਹਾਲ ਵਾਰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ।
ਕਹਿਣਾ ਚਾਹੁੰਦੇ ਹੋ?
ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ ਇੱਥੇ ਡੰਪ ਦੇ ਉੱਤੇ ਆਈ ਹੈਗੀ ਆ ਔਰ ਜਿਹਦੇ 'ਚ ਸਾਡੇ ਅ, ਸਾਡੇ ਇੱਥੇ ਸ਼ਹਿਰੀ ਪ੍ਰਧਾਨ ਸਰ ਕਰਮਜੀਤ ਸਿੰਘ ਜੀ ਮਾਘੀ ਸਾਹਿਬ ਔਰ ਸਾਡੇ ਸ਼ਹਿਰੀ ਪ੍ਰਧਾਨ ਸਰਦਾਰ ਤਾਰਾ ਸਿੰਘ ਜੀ ਵਿਰਦੀ ਸਾਹਿਬ, ਰਜਿੰਦਰ ਸਿੰਘ ਜੀ ਝੰਡਾ ਔਰ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਸਾਡੀ ਸ਼ਹਿਰੀ ਟੀਮ ਇੱਥੇ ਹਾਜ਼ਰ ਆ। ਇੱਥੇ ਜਿਹੜੇ ਇੱਥੋਂ ਦੇ ਨਾਗਰਿਕ ਹੈਗੇ ਆ ਸੋਲਾਂ ਤੇ ਅਠਾਰਾਂ ਨੰਬਰ ਵਾਰਡ ਦੇ, ਇਹਨਾਂ ਨੇ ਸਾਡੇ ਕੋਲ ਮੰਗ ਉਠਾਈ ਤਾਂ ਅਸੀਂ ਇਹ ਮੌਕਾ ਦੇਖਣ ਵਾਸਤੇ ਆਏ ਹੈਗੇ। ਇੱਥੇ ਲਿਫਾਫੇ ਉੱਡਦੇ ਫਿਰਦੇ ਆ, ਗੰਦੀ ਸਮੈਲ ਆ ਰਹੀ ਹੈ, ਧੂੰਆਂ ਉੱਥੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ। ਇਹ ਜਿਹੜਾ ਪ੍ਰਸ਼ਾਸਨ ਦੀ ਔਰ ਨਗਰ ਕੌਂਸਲ ਦੀ, ਸਮਝੋ ਕਿ ਜ਼ਿੰਮੇਵਾਰ ਵਿਅਕਤੀਆਂ ਦੀ ਮੈਂ ਨਲਾਇਕੀ ਸਮਝਦਾ ਇਸ ਗੱਲ 'ਚ ਕਿ ਇਹਨਾਂ ਨੇ ਪ੍ਰੋਪਰਲੀ ਜਿਹੜਾ ਜਿਵੇਂ ਕਹਿੰਦੇ ਆ ਚੰਗਾ ਅ, ਸੁੱਕਾ ਕੂੜਾ, ਗਿੱਲਾ ਕੂੜਾ ਉਹਨੂੰ ਅਲੱਗ-ਅਲੱਗ ਕਰਕੇ ਅਲੱਗ-ਅਲੱਗ ਉਹਨੂੰ ਟ੍ਰੀਟਮੈਂਟ ਉਹਦਾ ਕਰਨਾ ਚਾਹੀਦਾ ਸੀ, ਉਹ ਕੀਤਾ ਨਹੀਂ ਹੈਗਾ। ਜਦੋਂ ਇਹਨਾਂ ਕੀਤਾ ਨਹੀਂ ਹੈਗਾ ਤਾਂ ਇਹ ਇਸ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਆ ਅ, ਬਣ ਗਈ ਹੈਗੀ ਹੈ, ਜਿਸ ਤੋਂ ਜਿਹੜੇ ਇੱਥੋਂ ਦੇ ਵਸਨੀਕ ਆ ਬੜੇ ਔਖੇ ਹੈਗੇ ਆ। ਨਾਲ ਹੀ ਇੱਥੇ ਮੰਦਿਰ ਦੀ ਇਮਾਰਤ ਹੈ, ਨਾਲ ਹੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਜਿਹੜੇ ਬੰਦੇ ਮੰਦਿਰ ਆਉਂਦੇ ਆ, ਗੁਰਦੁਆਰੇ ਆਉਂਦੇ ਆ ਜਾਂ ਆਪਣੇ ਘਰਾਂ 'ਚ ਵੀ ਆ, ਉਹਨਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹ ਜਿਹੜਾ ਟ੍ਰੀਟਮੈਂਟ ਹੈ ਇਹਦਾ ਪ੍ਰੋਪਰ ਕਰਕੇ ਇਸ ਨੂੰ ਡਿਸਪੋਜ਼ ਆਫ ਕੀਤਾ ਜਾਵੇ। ਮੈਂ ਤੁਹਾਡੇ ਨਾਲ ਇਹ ਅ, ਤੁਹਾਡੇ ਨਾਲ ਵਾਅਦਾ ਵੀ ਕਰਦਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਤਾਂ ਜਿਹੜਾ ਇਹ ਜਿਹਾ ਅ, ਗੰਦਗੀ ਵਾਲਾ ਸਿਸਟਮ ਹੈ, ਇਹ ਸ਼ਹਿਰ ਤੋਂ ਅਸੀਂ ਦੂਰ ਲੈ ਜਾਵਾਂਗੇ।
ਸਰ, ਜਿਵੇਂ ਮੌਜੂਦਾ ਆਪਣੇ ਐਮਪੀ ਵੀ ਨੇ ਅਕਾਲੀ ਦਲ ਦੇ, ਅਸੀਂ ਚਾਹੁੰਦੇ ਕਿ ਸਾਨੂੰ ਉਹਨਾਂ ਦਾ ਵੀ ਸਮਰਥਨ ਮਿਲੇ, ਉਹ ਪਾਵਰ 'ਚ ਵੀ ਨੇ, ਕਿ ਇੱਥੇ ਆਉਣ ਸਾਨੂੰ ਇਸ
ਹਾਂਜੀ। ਨਹੀਂ, ਅ, ਮੈਂ ਤੁਹਾਨੂੰ ਅ, ਜਿਹੜੇ ਤੱਕੜੀ ਦੇ ਐਮਸੀ ਆ ਉਹਨਾਂ ਵੱਲੋਂ ਵਿਸ਼ਵਾਸ ਦਿਵਾਉਣਾ ਵੀ ਉਹ ਤੁਹਾਡੇ ਨਾਲ ਰਹਿਣਗੇ, ਜਿਵੇਂ ਮਰਜ਼ੀ ਦੇ ਤੁਸੀਂ ਉਹਨਾਂ ਨੂੰ ਨਾਲ ਲੈ ਕੇ
ਇੱਕ ਵਾਰੀ ਜੇ ਉਹਨਾਂ ਨੂੰ ਵੀ ਇੱਥੇ ਵਿਜ਼ਿਟ ਕਰਾਇਆ ਜਾਏ
ਜੇ ਬੀਬਾ ਜੀ ਦਾ।
ਜਾਓ। ਵਿਜ਼ਿਟ ਕਰਾ ਦਾਂਗੇ।
ਕਿ ਚਾਹੁੰਦੇ ਹਾਂ।
ਹਾਂ, ਮੈਂ ਸਾਰਿਆਂ ਨੂੰ ਕਹਿ ਦੇਣਾ, ਤੁਹਾਡੇ ਇੱਥੇ ਮਿਲ ਕੇ ਜਾਣਗੇ।